ਅਪੀਲ ਕਰਦੇ ਹਾਂ, ਜਿਹੜਾ ਫੋਰਨ ਟ੍ਰੇਡ ਐਗਰੀਮੈਂਟ ਹੈ, ਜਲਦ ਤੋਂ ਜਲਦ ਕੈਂਸਲ ਕੀਤਾ ਜਾਵੇ। ਇਹ ਆਸਤੀਨ ਕੇ ਸਾਂਪ ਹੈ, ਇਹਨਾਂ ਨੂੰ ਦੁੱਧ ਪਿਲਾਉਣ ਵਾਲੀ ਗੱਲ ਹੈ। ਅਸੀਂ ਇਹਨਾਂ ਨੂੰ ਸਪੋਰਟ ਕਰਦੇ ਹਾਂ, ਲੱਖਾਂ ਰੁਪਏ ਇਹਨਾਂ ਦੇ, ਕਰੋੜਾਂ ਰੁਪਏ ਖਰਚੇ, ਇਹ ਸਾਡੇ ਨੂੰ ਸਾਨੂੰ ਹੀ ਡੱਸ ਰਹੇ ਨੇ।
ਕਿੱਦਾਂ ਦਾ ਕੀ ਕੀ ਮੈਸੇਜ ਦੋਗੇ ਲੋਕਾਂ ਨੂੰ ਕਿ ਕਿੱਦਾਂ ਵੀ ਇਹਦਾ ਮਾਲ ਨਾ ਖਰੀਦਿਆ ਜਾਵੇ?
ਇਹ ਤਿੰਨ ਕੰਟਰੀਆਂ, ਬੰਗਲਾਦੇਸ਼, ਟਰਕੀ ਔਰ ਚਾਈਨਾ ਦਾ ਬਾਈਕਾਟ ਕਰੋ।
ਨਿਟਵੇਅਰ ਕਲੱਬ ਤੋਂ ਵਿਨੋਦ ਥਾਪਰ ਜੀ, ਕੇਵਲ ਬਦਰਾਜਾ ਜੀ, ਮਨਜੀਤ ਜੀ, ਦਰਸ਼ਨ ਡਾਵਰ ਜੀ, ਅਸੀਂ ਬੰਗਲਾਦੇਸ਼, ਚਾਈਨਾ ਔਰ ਤੁਰਕੀ ਤੋਂ ਜਿਹੜਾ ਸਮਾਨ ਬਣ ਕੇ ਆ ਰਿਹਾ, ਅਸੀਂ ਉਹਦਾ ਬਹਿਸ਼ਕਾਰ ਕਰਦੇ ਹਾਂ ਔਰ ਉਹਨਾਂ ਦਾ ਕੋਈ ਵੀ ਪ੍ਰੋਡਕਟ ਅਸੀਂ ਇੰਡੀਆ 'ਚ ਨਹੀਂ ਆਉਣ ਦਿਆਂਗੇ। ਔਰ ਅਸੀਂ ਜ਼ੋਰ ਸ਼ੋਰ ਨਾਲ ਇਹਦਾ ਵਿਰੋਧ ਕਰਦੇ ਹਾਂ ਕਿ ਕੋਈ ਵੀ ਪ੍ਰੋਡਕਟ ਇੰਡੀਆ 'ਚ ਨਹੀਂ ਚੱਲੇਗਾ। ਭਾਰਤ ਮਾਤਾ ਕੀ।
ਕੀ ਕਹਿਣਾ ਚਾਹੋਗੇ
ਜੋ ਅੱਜ ਇੰਡਸਟਰੀ ਨੇ ਫੈਸਲਾ ਲਿਆ, ਪੂਰੀ ਇੰਡਸਟਰੀ ਉਹ 'ਤੇ ਚੱਲ ਕੇ ਇਹਨਾਂ ਤਿ- ਤਿੰਨਾਂ ਦੇਸ਼ਾਂ ਦੇ ਵਿੱਚ ਜੋ ਵੀ ਰੈਡੀ ਟੂ ਮਾਲ ਆ ਰਿਹਾ ਇੰਡੀਆ ਦੇ ਵਿੱਚ, ਸਾਰਿਆਂ ਦਾ ਅਸੀਂ ਬਾਈਕਾਟ ਕਰਾਂਗੇ। ਇਹ ਸਾਡੀ ਇੰਡਸਟਰੀ ਨੇ ਪੂਰਾ ਤੈਅ ਕਰ ਲਿਆ ਕਿ ਇਹਨਾਂ ਦਾ ਕੋਈ ਵੀ ਮਾਲ ਅਸੀਂ ਨਾ ਉੱਥੇ ਇੰਪੋਰਟ ਹੋਣ ਦਿਆਂਗੇ, ਨਾ ਹੀ ਕਿਸੇ ਰਿਟੇਲਰ ਤੇ ਵਿਕਣ ਦਿਆਂਗੇ। ਜੈ ਭਾਰਤ ਮਾਤਾ ਦੀ।
ਅੱਛਾ, ਇਹ ਪ੍ਰਦਰਸ਼ਨ ਕਿੱਥੇ ਕੀਤਾ ਗਿਆ ਅੱਜ ਦਾ?
ਅੱਜ ਦਾ ਪ੍ਰਦਰਸ਼ਨ ਸਾਡੇ ਨਿਟਵੇਅਰ ਕਲੱਬ ਵੱਲੋਂ, ਪੂਰੀ ਐਸੋਸੀਏਸ਼ਨ ਨੇ, ਪੂਰੇ ਸ਼ਹਿਰ ਦੇ ਜਿੰਨੇ ਵੀ ਅਹੁਦੇਦਾਰ ਐਸੋਸੀਏਸ਼ਨ ਤੋਂ ਆਏ ਨੇ, ਉਹਨਾਂ ਨੇ ਬੈਠ ਕੇ ਸਾਰੇ ਨਿਟਵੇਅਰ ਕਲੱਬ ਫੁਆਰੇ ਵਾਲਾ ਚੌਂਕ ਲੁਧਿਆਣੇ ਤੋਂ ਕੀਤਾ ਜਾ।
ਇਹਨਾਂ ਤੋਂ ਰੈਡੀਮੇਡ ਗੁੱਡਸ ਜਿਹੜੇ ਆ ਸਾਨੂੰ ਪਸੰਦ ਨਹੀਂ, ਸਾਡਾ ਟ੍ਰੇਡ ਵੀ ਖਰਾਬ ਹੋ ਰਿਹਾ। ਅਸੀਂ ਇਹਨਾਂ ਦੇ ਪੇਟ ਵੀ ਭਰ ਰਹੇ ਹਾਂ, ਅਸੀਂ ਇਹਨਾਂ ਨੂੰ ਪਾਲ ਵੀ ਰਹੇ ਹਾਂ। ਇਸ ਕਰਕੇ ਅਸੀਂ ਅੱਜ ਤੋਂ ਸੋਚ ਲਿਆ ਕਿ ਇਹਨਾਂ ਨੂੰ ਅਸੀਂ ਬਿਲਕੁਲ ਵੀ ਇਹਨਾਂ ਦੇ ਬ੍ਰਾਂਡ ਨਹੀਂ ਵੇਚਣ ਦੇਣੇ, ਇਹਨਾਂ ਦੇ ਰੈਡੀਮੇਡ ਗੁੱਡਸ ਨਹੀਂ ਆਉਣ ਦੇਣਾ ਔਰ ਚਾਈਨਾ, ਬੰਗਲਾਦੇਸ਼ ਔਰ ਟਰਕੀ ਤਿੰਨਾਂ ਕੰਟਰੀ ਦਾ ਬਾਈਕਾਟ ਕਰਾਂਗੇ ਜਿਹੜੇ ਇੰਡੀਆ ਦੇ ਖਿਲਾਫ ਹੈ।
ਇੰਡਸਟਰੀ ਨੂੰ ਇੱਥੇ ਤਬਾਹ ਕਰਨ ਦੀ ਜਿਹੜੀ ਕੋਸ਼ਿਸ਼ ਹੋ ਰਹੀ ਸੀ ਬਾਹਰ ਦੇ, ਇਹ ਮੁੱਦੇ ਪਹਿਲੇ ਵੀ ਉਠਾਏ ਗਏ ਸੀਗੇ, ਲੇਕਿਨ ਹੁਣ ਮੋਦੀ ਜੀ ਦੇ ਹਿਸਾਬ ਨਾਲ ਜਿੱਦਾਂ ਹੁਣ ਸਾਡੇ ਨਾਲ ਲੜਾਈ ਦੇ ਵਿੱਚ ਉਹਨਾਂ ਨੇ ਸਾਡੇ ਅਗੇਂਸਟ ਟਰਕੀ ਚੱਲਿਆ, ਅਸੀਂ ਬਿਲਕੁਲ ਉਹਨਾਂ ਦਾ ਕੋਈ ਮਾਲ ਇੱਥੇ ਐਂਟਰੀ ਨਹੀਂ ਕਰਨ ਦਿਆਂਗੇ। ਜਦ ਤੱਕ ਇਹ ਸਾਡੀ ਇੰਡਸਟਰੀ ਸਾਰੀ ਤਬਾਹ ਹੋ ਰਹੀ ਹੈ। ਸਾਡੀ ਨਿਟਵੇਅਰ ਐਸੋਸੀਏਸ਼ਨ ਹੁਣ ਇਕੱਠੀ ਹੈ, ਅਸੀਂ ਸਾਰੇ ਇਕੱਠੇ ਹੋ ਕੇ ਇਹਦਾ ਫੁੱਲ ਫੁੱਲ ਪ੍ਰੋਟੈਸਟ ਕਰਦੇ ਹਾਂ। ਭਾਰਤ ਮਾਤਾ ਕੀ ਜੈ।